ਨਜ਼ਰ ਹੋ ਗਿਆ ਮੈਰੀ ਨੂੰ ਤੁਹਾਡੇ ਨੂੰ ਮੈਰੀ ਨੂੰ 8 ਸਾਲ ਹੋ ਗਏ ਕਿੰਨੇ ਬੇਬੀ ਕਿੰਨੇ ਤੇ ਮੇਰੇ ਤਿੰਨ ਕੁੜੀਆਂ ਨੇ ਅੱਜ ਕੀ ਗੱਲ ਕੀ ਹੋਈ ਐ ਸਾਰਾ ਇੱਥੇ ਤੁਸੀਂ ਅੰਦਰ ਬੰਦ ਕੀਤੇ ਹੋਏ ਸੀ ਤੁਹਾਨੂੰ ਇਹਨਾਂ ਨੂੰ ਅੰਦਰ ਨੂੰ ਰੁਕੇ ਮੈਂ ਬਾਹਰ ਕੱਢਿਆ ਖੜੀ ਇਸਕੇ ਬਾਹਰ ਫੜਿਆ ਕਿਹਨਾਂ ਨੇ ਜੀ ਮੇਰੀ ਸਹੁਰੇ ਸਾਭੀ ਹੋਏ ਹੂੰ 3 ਨੂੰ ਡਾਲ ਟੋਕ ਰਾਨਾ ਨੂੰ ਮੇਰੇ ਸਾਥ ਸੱਤ ਸੱਢੇ ਸੱਤ ਦਾ ਮਾਰਿਆ ਹੋਇਆ ਹੈ ਰਿਟੇਟ ਤੇ ਦਰਦ ਬਹੁਤ ਇਹਨਾਂ ਮੈਂ ਤੇ ਅੱਜ ਵੀ ਨਹੀਂ ਆਂਦੀ ਪ੍ਰੈਗਨੈਂਟ ਹਾਂ ਹੂੰ ਹੁਣ ਤੁਹਾਨੂੰ ਬਾਹਰ ਕਿਨਾਂ ਨੇ ਕੱਢਿਆ ਤੁਸੀਂ ਕੰਪਲੀਟ ਵੀ ਕੀਤੀ ਹੋਈ ਸੀਗੀ ਮੈਂ ਸਵੇਰ ਦੇ ਦੀ ਕੰਪਲੀਟ ਕੀਤੀ ਸੀਗੀ ਕ੍ਰੀਬਨ ਮੈਨੂੰ ਲੱਗਦਾ ਟਾਈਮ 8:00 ਨਹੀਂ ਵਜੇ ਸੀਗੇ ਹਾਂ ਜੇ ਹੁਣ ਤੁਹਾਨੂੰ ਬਾਹਰ ਕਿਨਾਂ ਨੇ ਕੱਢਿਆ ਹੁਣ ਇੱਥੇ ਲੌਕ ਕੀਤਾ ਹੋਏ ਸੀਗੇ ਦਰਵਾਜ਼ੇ ਸਾਰੇ ਬੰਦ ਕੀਤੇ ਹੋਏ ਸੀਗੇ ਮੇਰੇ ਪਿੰਦੇ ਦੀ ਭੈਣ ਆ ਮੇਰੀ ਉਹ ਉਹਨਾਂ ਦੇ ਪਰੋਣੇ ਨੇ ਤੇ ਉਹਨਾਂ ਨੇ ਹਾਂ ਕੁੱਟਮਾਰ ਕਿਨਾਂ ਨੇ ਕੀਤੀ ਦਾ ਮੇਰੇ ਵੀ ਸਾਰਾ ਫਾਰਮਿੰਗ ਡਿਓਮੇਟ ਗਈ ਤੜਨਾ ਜਿਹੀ ਕੱਲ੍ਹ ਆਇਆ ਦੂਏ ਚੋ ਬਾਰੋਂ ਆਏ ਬਾਰੋਂ ਪਰਤੋਂ ਆਤਿਆਂ ਕੱਲ ਹੀ ਆਏ ਆ ਇੱਥਾ ਠਟ ਘਰ ਇੱਥੇ ਆਉਣਾ ਸੀਗਾ ਹਾਂ ਹਾਂ ਫਿਰ ਕੀ ਘਰ ਆ ਕੇ ਕੀ ਕਰ ਰਹੇ ਆ ਚਾਪੀਆਂ ਸੀਗਾ ਸਾਡੇ ਕੋਲ ਆ ਕੇ ਜੀ ਮੜ ਮੋਟਾ ਕਪੜਾ ਜੀ ਦਾ ਸਾਡਾ ਉਹ ਚੇਰ ਕਰਕੇ ਇਨਾ ਨੂੰ ਕਿ ਚੱਲ ਗਏ ਹਾਂਜੀ ਰੱਤੀ ਆਪਦੇ ਭੈਣ ਦੇ ਘਰ ਕੋਲ ਨਹੀਂ ਚੱਲ ਗਏ ਇਦਾਂ ਠੀਕ ਹੈ ਤੇ ਸਵੇਰੇ ਫੇਰ ਅਰਲੀ ਆ ਗਏਗੇ ਆ ਕੇ ਉਸ ਨਹਾਉਣੇ ਨੂੰ ਸਫਾਈ ਕਰਾਉਣ ਨੂੰ ਕੋਈ ਨਹੀਂ ਕਿਹਾ ਸੀਗਾ ਪਿੰਡ ਵਾਲਿਆਂ ਨੇ ਗੁਰੰਤ ਬਹੁਤ ਅੰਦਰ ਠੀਕ ਹੈ ਤੇ ਉਹ ਇਹਨਾਂ ਵਰਸੇ ਕਿ ਹਲੇ ਮੋਟਰ ਮੋਟਰ ਪਾਣੀ ਜੀ ਚਾਈ ਤੇ ਇਹ ਕੰਧ ਟੱਪ ਕੇ ਅੰਦਰ ਵੜ ਕੇ ਵੜ ਗਈ ਹਾਂ ਇਹਦੇ ਵੜ ਕੇ ਇਹਦੇ ਬਾੜ ਫੜ ਲਾ ਬਾੜ ਫੜ ਕੇ ਤੱਕ ਹਾਂਜੀ ਬਾੜ ਫੜ ਕੇ ਰਕਾਰ ਨੂੰ ਪਾ ਲਿਆ ਬਾੜ ਠੀਕ ਹੈ ਬਾੜ ਪਾ ਕੇ ਤਾਂ ਛੱਟ ਲਿਆ ਥੱਲੇ ਕਿ ਨਹੀਂ ਮੈਂ ਤੈਨੂੰ ਮਾਰ ਦੇਣਾ ਹੂੰ ਹੂੰ ਇਹਨੂੰ ਮੈਂ ਛੜਾਇਆ ਇਹਦੀ ਬਾਹਰ ਚਲੇ ਹੋਏ ਦੇਖੋ ਉਰੇ ਆਤੋਂ ਉਰੇ ਆਤ ਨਹੀਂ ਹੂੰ ਹੂੰ ਤੇ ਆ ਤਾਂ ਨਹੀਂ ਹਟਦਾ ਅਸੀਂ ਤੁਹਾਡੀ 9 ਅਲਿਗੇਸ਼ਨ ਲਾ ਰਹੇ ਵੀ ਤੁਸੀਂ ਉਹਨਾਂ ਕੁੱਟ ਮਾਰ ਅੰਦਰ ਕੀਤੀ ਹਾਂ ਨਹੀਂ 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 ਉਹ ਕੁੱਟ ਕਾਸਾ ਦੀ ਕੁੱਟ ਕਾਸਾ ਦਤੋਂ ਅਸੀਂ ਬੁੱਢੇ ਬੰਦੇ ਉਹ ਤਾਂ ਇਹਨੂੰ ਮਾਰ ਲੱਗੀ ਸੀ ਕੈਮਰੇ ਦੀ ਮਾਰ ਉਹ ਪ੍ਰੈਗਨੈਂਟ ਵੀ ਆ ਕਹਿੰਦੇ ਪ੍ਰੈਗਨੈਂਟ ਵੀ ਆ ਉਹਨਾਂ ਦਾ ਲੱਤਾਂ ਮਾਰੀਆਂ ਟੱਟ ਉੜ ਚੁੱਕੇ ਉਹ ਥਾ ਝੂਠ ਸਾਰਾ ਝੂਠ ਮੈਂ ਤਾਂ ਇਹ ਆਪ ਦੀ ਘਰ ਆਣੀ ਛੜਾਇਆ ਕੈਮਰੇ ਲੱਗੇ ਆ ਬੰਦ ਕਿਨੇ ਕੀਤੇ ਗਏ ਕੈਮਰੇ ਕਿਹਦੇ ਹੀ ਕਿਤੇ ਸਾਡੀ ਪ੍ਰਾਪਰਟੀ ਆ ਮੇਰੀ ਗੱਲ ਸੁਣ ਤੂੰ ਚੁੱਪ ਕਰ ਜਾ ਤੁਸੀਂ ਨਾ ਬਾਲੇ ਇਹਨਾਂ ਦਾ ਜਵਾਬਸਵਾਰ ਕਰੋ ਸਾਡੀ ਪ੍ਰ ਕੈਮਰੇ ਤੁਸੀਂ ਬੰਦ ਕੀਤੇ? ਅਸੀਂ ਬੰਦ ਕੀਤੇ ਆ। ਅੱਛਾ ਫਿਰ ਉਹਨਾਂ ਨੇ ਕਹਿੰਦੇ ਕਾਲੇ ਬੰਦ ਕੀਤੇ ਸਾਡੇ। ਅੱਛਾ। ਕੈਮਰੇ ਤਾਂ ਕਾਲੀ ਬੰਦ ਕਰ ਦਿੱਤੇ। ਉਹ ਕਾਰਨ ਕੀ ਕੈਮਰੇ ਤਾਂ ਸੇਫਟੀ ਲਈ ਹੁੰਦੇ ਬੰਦ। ਤੇ ਡਾਗਣ ਨੂੰ ਹੀ ਵੀ ਦੀ ਲੋਨ ਲੋਨ ਨੇ ਸਾਡੀ ਸੇਫਟੀ ਕੀਤੀ ਹੈ। ਕੈਮਰੇ ਤਾਂ ਸੇਫਟੀ ਨਹੀਂ ਕੋਈ ਕੈਮਰੇ ਤਾਂ ਤਾਂ ਕਹਿੰਦਾ ਜੀ ਕਹਿੰਦੇ ਆਪ ਬੰਦ ਕਰਿਆ ਸਾਡੇ ਨੂੰ ਤੱਕਾ ਹੋ ਰਿਹਾ। ਤੱਕਾ ਹੋ ਰਿਹਾ ਸਾਡਾ। ਤੱਕਾ ਅੱਗੇ ਵੀ ਸਾਡੇ ਨਾਲ ਤੱਕਾ ਸਾਡੀ ਪੈਸੇ ਪੂਰੀ ਸਾਡੀ ਲਵਾ ਲਏ ਨੇ। ਹੁਣ ਤੁਸੀਂ ਜਿੰਦੇ ਸਾਡੀ ਤੱਕੇ ਨਾਲ ਸਾਰੀ ਬੜੀ। ਹੁਣ ਤੁਸੀਂ ਜਿੰਦੇ ਲਾਇਓ ਸੀਗੇ ਉਹ ਤਾਂ ਕੁੜੀ ਹੁਣ ਬਾਹਰ ਗੱਡੀ ਹੈ ਸਾਰੇ ਪੁਲਿਸ ਨੇ ਜਾ ਹੁਣ ਜਿੰਦਾ ਆਇਆ ਇਹ ਇੱਥੇ ਡਰਦੇ ਲੈ ਬੰਦੇ 20 ਆ ਭਾਰਤੀ ਆ ਕਿ ਤੁਹਾਨੂੰ ਮਾਰ ਕੇ ਆ ਗਏ ਅੱਛਾ 20 ਬੰਦੇ ਉਹਨਾਂ ਨੇ ਆਏ ਸਾਡਾ ਕੋਈ ਬੰਦਾ ਨਹੀਂ ਆ ਕੇ ਸਾਡਾ ਕੋਈ ਰਿਸ਼ਤੇਦਾਰ ਕੋਈ ਨਹੀਂ ਉਹ ਇੱਕ ਬੰਦੇ 20 ਛੱਦੇ ਉਹਨੇ ਮੈਂ ਇੱਕ ਜਿੰਦਾ ਆਇਆ ਕਿ ਸਾਨੂੰ ਮਾਰ ਥਾਗਦੇ ਆ ਗਏ ਅੱਛਾ ਤਾਂ ਲਈ ਡਰਦੇ ਆ ਜਿੰਦਾ ਆ ਠੀਕ ਹੈ ਉਹ ਤਾਂ ਇੱਥੇ ਬੈਠੇ ਜੀ ਇਹ ਰੌਲਾ ਕਿਸ ਗੱਲ ਦਾ ਪੈਂਦਾ ਜੀ ਇਹ ਲੜਾਈ ਰੌਲਾ ਰੌਲਾ ਕਹੀਦਾ ਲੰਗ ਅਸੀਂ ਬਾਹਰ ਨਹੀਂ ਤੇ ਇਹ ਮੁੰਡਾ ਮੁਖਤਿਆਰ ਸੀਗਾ ਇੱਕ ਥੋੜਾ ਭਰਾ ਮੇਰਾ ਕੁਰੀ ਤਨ ਤਨ ਬੱਚੇ ਆ ਮੇਰੇ ਇਨੇ ਬਾਅਦ ਵੀ ਵੱਡਾ ਸਿਲਾ ਮੋਰ ਅਖਤਿਆਰ ਸੀ ਆਪ ਦੇ ਨਾਲ ਪ੍ਰੋਪਰਟੀ ਲਵਾਈ ਗਿਆ ਟੱਕ ਟੁਕ 20 ਟਰੱਕ ਇਹਨੇ ਆਪ ਦੇ ਨਾਲ ਲਵਾਇਆ 2 1/2 ਯੂਨੀਅਨ ਦੀ ਜਾੜ ਸਾਰਾ ਸਾਰਾ ਕੰਮ ਕੀਤਾ ਕਲੋਜ਼ ਫੈਕਟਰੀ ਸੀ ਛੋਟੇ ਮੱਡੇ ਦਾ ਵਿਆਹ ਰੱਖਿਆ ਇਹਨੇ ਤੱਕਾ ਦੇ ਕੇ ਸਾਰੀ ਸ਼ਾਮ ਫੈਕਟਰੀ ਦੇ ਬਾਹਰ ਕੱਢਦਾ ਸਾਨੂੰ ਜੁਆਸਰ ਹੂੰ ਸਾਡ ਕੋ ਸਾਰਾ ਪੇਪਰ ਵਰਕ ਹੈਗਾ ਲੱਤਾ ਮਾਗੇ 3 3 ਲੱਖ 3 ਕਰੋੜ ਮੇਤੋਂ ਨਹੀਂ ਲਾਂਚ ਕਰਾ ਟੱਕਾ ਦਾ ਉਹ ਪੈਸੇ ਨਹੀਂ ਖਾਦੇ ਉਹ ਮੈਂ ਉੱਥੇ ਜੁਆਸਰ ਪਾਦੇ ਰਾਂ ਛੋਟੇ ਮੋਟੇ ਤੋਂ ਡੇਟਾ ਤੇ ਕਾ ਉਹਦਾ ਹੁਣ ਮੈਂ ਹੀ ਫਟ ਤੁਰ ਕੇ ਹੀ ਵਿਆਹ ਕਰ ਕੀਤਾ ਉੱਤਤਨ ਘਰੋਂ ਘਟਿਆ ਵੇਕਰ ਕੀਤਾ ਸਾਡੇ ਕਪੜੇ ਥਮਾਰ ਇਹਦੇ ਘਰੇ ਵਿਆਹ ਉੱਥੇ ਜਸਵੀਰ ਕੋਰਿਆ ਹਾਂਜੀ ਬੇਟੀ ਦਾ ਕੀ ਨਾਮ ਹੈ ਹਾਂਜੀ ਬੇਟੀ ਦਾ ਰਜਨੀਸ਼ ਕੋਰਿਆ ਕਿੱਥੇ ਵਿਆਹੀ ਹੈ ਇਹ ਇੱਥੇ ਨੰਬਰਪੁਰੀਆ ਕੀ ਨਾਮ ਲੈ ਕੇ ਹੁਣ ਤੁਸੀਂ ਸਾਰੇ ਘਰ ਦੇ ਬਾਹਰ ਬੈਠੇ ਅਸੀਂ ਘਰ ਦੇ ਬਾਹਰ ਬੈਠੇ ਕੋਸ਼ ਨਹੀਂ ਸਵੇਰੇ ਕਹਿੰਦੀ ਮੰਮਾ ਮੈਂ ਜਾ ਕੇ ਸਫਾਈ ਕਰਾਇਆ ਵਾਂ ਮੈਂ ਕਿਹਾ ਚਲੋ ਠੀਕ ਆ ਕੁੜੀ ਮੇਰੀ ਆ ਗਈ ਆ ਸੱਤ ਚਾਰ ਦਿਨ ਇੱਥੇ ਇਹਨਾਂ ਦੇ ਕੋਲ ਹਾਈ ਹੋਈ ਆ ਠੀਕ ਆ ਇਹਨਾਂ ਨੇ ਉਹਨੂੰ ਅੰਦਰ ਬਾੜ ਕੇ ਕੁੱਟਿਆ ਮਾਰਿਆ ਉਹਦੇ ਲੱਤਾਂ ਤਿੰਨ ਮਹੀਨੇ ਦੀ ਉਹ ਪ੍ਰੈਗਨੈਂਟ ਆ ਹਾਂ ਇਨਾਂ ਨੇ ਉਹਦੀ ਪੂਰੀ ਹਾਲਤ ਕੀਤੀ ਪਈ ਅੰਦਰ ਕੁੱਟ ਮਾਰ ਕੇ ਇਨਾਂ ਨੇ ਕੀਤੀ ਕੌਲ ਸੱਸ ਸੋਹਰੇ ਨਹੀਂ ਸੱਸ ਸੋਹਰੇ ਨਹੀਂ ਹਾਂਜੀ ਅੱਛਾ ਇੱਥੇ ਵਿਆਹੀ ਆ ਉਹ ਇੱਥੇ ਵਿਆਹੀ ਹੋਈ ਆ ਉਹਨਾਂ ਦਾ ਕੀ ਨਾਮ ਹੈ ਸੱਸ ਸੋਹਰੇ ਰਿਸ਼ਵਾਨ ਸਿੰਘ ਮੈਨੂੰ ਜਿਆਦਾ ਮੇਰੇ ਦਿਮਾਗ 'ਚ ਨਹੀਂ ਪੈਂਦੀ ਆ ਕਿ ਜਸਪਾਲ ਸਿੰਘ ਦਾ ਰਸ਼ਪਾਲ ਕੋ ਜਿੰਦਾ ਆ ਇਹ ਅੰਦਰ ਬੰਦ ਕੀਤਾ ਹੋਇਆ ਇਹਨਾਂ ਨੂੰ ਸਵੇਰ ਦੀ 7:40 ਦੀ ਇਹਨਾਂ ਨੇ ਅੰਦਰ ਬੰਦ ਕੀਤੀ ਹੋਈ ਆ ਠੀਕ ਆ ਪੁਲਿਸ ਨੂੰ ਪੁਲਿਸ ਨੂੰ ਸਿਆ ਕਿਤੇ ਨਾ ਹੋਈ ਆ ਅਜੇ ਤੱਕ ਬੋੜੀ ਆ ਹੁਣ ਸਾਜੇ ਤੇ ਕਰਾਈ ਅਜੇ ਤੱਕ ਨਹੀਂ ਆਈ ਮੇਰੀ ਕੁੜੀ ਅੰਦਰ ਤੜਫਦੀ ਪਈ ਆ ਜੇ ਉਹਨੂੰ ਕੁਛ ਹੋ ਗਿਆ ਅੰਦਰੋਂ ਵੀ ਜਿੰਦੇ ਲਾਤੇ ਉਹਨਾਂ ਨੂੰ ਬਾਹਰ ਅਸੀਂ ਬੈਠੇ ਆ ਬਾਹਰੋਂ ਵੀ ਜਿੰਦ ਲਾਤੇ ਆ ਅਸੀਂ ਤਸਵੀਰ ਦੇ ਇੱਥੇ ਬਾਹਰ ਤਾੜਫਦੇ ਆ ਕੁੜੀ ਸਾਡੀ ਅੰਦਰ ਜੇ ਕੁਝ ਹੋ ਗਿਆ ਮੰਗ ਕੀ ਕਰਦੇ ਆ ਤੁਸੀਂ ਮੰਗ ਅਸੀਂ ਕਹਿ ਇਹ ਕਰਦੇ ਸਾਨੂੰ ਫੈਸਲਾ ਚਾਹੀਦਾ ਅਸੀਂ ਜੋ ਵੀ ਹੋਵੇ ਅਸੀਂ ਨੰਤ ਕਰਨਾ ਆ ਹੁਣ ਕਾਨੂੰਨੀ ਕਾਰਵਾਈ ਸਾਰੀ ਕਰਨੀ ਆ ਕੁੜੀ ਅੰਦਰ ਤੜਪਦੀ ਪਈ ਆ ਉਹਦਾ ਦਰਦ ਪੈਂਦੀ ਉਹਦੀ ਕੁੜੀ ਦੇ ਆ ਤਨ ਮਹੀਨੇ ਦੀ ਉਹ ਬੱਚਾ ਹੋਣ ਵਾਲਾ ਆ ਅੰਦਰ ਜਿੰਦੇ ਲਾਏ ਜਿੰਦੇ ਲਾਏ ਹੋਏ ਇਹਨਾਂ ਨੇ ਸਾਰੇ ਬੰਦ-ਬੰਦ ਕਰਕੇ ਉਹਨਾਂ ਨੂੰ ਅੰਦਰ ਪੁੱਤਾ ਹੋਇਆ ਆ ਤੁਸੀਂ ਹਸਪੀਟਲ ਵੀ ਜਾ ਸਕਦੇ ਕੁਝ ਵੀ ਨਹੀਂ ਅਸੀਂ ਜਾ ਸਕਦੇ ਕਿੱਥੋਂ ਜੇ ਅਸੀਂ ਕੱਢਾਂਗੇ ਤੇ ਇਲਜ਼ਾਮਾਂਗੇ ਜਿੰਦੇ ਖੋਲੂਗਾ ਤੇ ਇਲਜ਼ਾਮਾਂਗੇ ਅਸੀਂ ਜਿੰਦੇ ਖੋਲਦੇ ਨਹੀਂ ਪਿਆ ਕੁਝ ਨਹੀਂ ਖੋਲਦੇ ਹੈਗੇ ਚਲ ਪਹਿਲਾਂ ਕਿੰਨੇ ਬੇਬੀਆਂ ਤੈਨੂੰ ਬੇਬੀਆਂ ਆ ਗੁੱਡੀਆਂ ਆ ਤੈਨੂੰ ਹਾਂ ਉਹ ਨਹੀਂ ਇਹ ਵੀ ਸਿਟੀ ਹੈ ਨਾ ਅਮਰੀਕਾ ਦੀ ਹਾਂਜੀ ਬੇਬੀਆਂ ਦਾ ਜਨਮ ਸਾਰਾ ਕੁਝ ਉਧਰ ਲਾਇਆ ਇਹ ਵੀ ਸਿਟੀਜ਼ਨ ਉਧਰਲੀ ਆ ਕੁੜੀ ਦੀ ਵੀ ਜਦੋਂ ਪੱਕੀ ਹੋ ਗਈ ਮੇਰੀ ਵਿਆਹੀ ਉਧਰਲੀ ਜਦੋਂ ਸੀ ਕਦੋਂ ਆਈ ਆ ਕੁੜੀ ਬਾਹਰ ਹਜੇ ਪਾਰਸੋਂ ਆਏ ਇਹ ਆ 28 ਤਰੀਕ ਤੇ ਕੌਣ ਆਂਜੀ ਕੁੜੀ ਮੇਰੀ ਅੱਛਾ ਜੀ ਹਾਂਜੀ ਤਦ ਤੋਂ ਬਾਅਦ ਇੱਥੇ ਆਏ ਸੀ ਆਪਣੇ ਉਦੋਂ ਬਾਅਦ ਇਹ ਅੱਜ ਆਏ ਆ ਇਹ ਕਹਿੰਦੇ ਚੱਲ ਸਫਾਈ ਕਰਾਏ ਆਉਣੇ ਆ ਇਹ ਜਿੱਦਾਂ ਅੰਦਰ ਇਹਨਾਂ ਨੇ ਪਤਾ ਨਹੀਂ ਖੋਲੇ ਸੀ ਬੂਹੇ ਉਹ ਅੰਦਰ ਆ ਗਏ ਇਹਨਾਂ ਨੇ ਅੰਦਰ ਪੜ ਕੇ ਕੋਟ ਚਟੀਆਂ ਪੜ ਕੇ ਕੁੜੀ ਤਾਂ ਮੇਰੇ ਕੋਲੇ ਨਿਆਣੇ ਛੱਡ ਕੇ ਕੱਲੇ ਆਏ ਸੀਗੇ ਗੱਡੀ ਉਹ ਖੜੀ ਉਹਦੀ ਆ ਵੀ ਮੈਂ ਮੰਮੀ ਸਫਾਈ ਕਰਾ ਕੇ ਮੈਂ ਆ ਜਾਣਾ ਆ ਤੂੰ ਇਹਨਾਂ ਨਿਆਣਿਆਂ ਨੂੰ ਕੋਲੇ ਰੱਖ ਮੈਂ ਤਾਂ ਠੀਕ ਹੈ ਹੁਣ ਵੀ ਕੁੜੀ ਅੰਦਰ ਬੰਦਿਆ ਤੁਹਾਡੀ ਕੁੜੀ ਸਾਡੀ ਅੰਦਰ ਹੀ ਬੰਦਿਆ ਇਹਨਾਂ ਨੇ ਬੰਦ ਕੀਤੀ ਉਹ ਬੰਦ ਕੀਤੀ ਬੰਦ ਕਰਕੇ ਆਪ ਬੋਬੀਲੀ 'ਚ ਬੈਠੇ ਆ ਹੂੰ ਦੋਨੇ ਤੀ ਮੀਆਂ ਤੇ ਮੈਂ ਫਟਾਈ ਘੰਟੇ ਹੋ ਗਏ ਪੁਲਿਸ ਨੂੰ ਸ਼ ਹਜੇ ਤੱਕ ਪੌਲਸਾਈ ਨਹੀਂ ਗਈ। ਬਹੁਤ ਬਹੁਤ ਚੀਜ਼ ਹੋ ਗਈ। ਠੀਕ ਹੈ। ਪਰ ਗਾਈਡ ਵੀ ਸਾਨੂੰ 112 ਤੇ ਕਾਲ ਆਈ ਸੀ ਇੱਕ ਰਜਨੀਸ਼ ਕੋਰ ਪਤਨੀ ਹਰਬਿੰਦਰ ਸਿੰਘ ਉਮਰਪੁਰ ਕਲਾਂ। ਉਹਨੇ ਫੋਨ ਕੀਤਾ ਸੀ 112 ਤੇ ਵੀ ਮੇਰੇ ਸਾਸੋਰਾ ਮੈਨੂੰ ਕੁੱਟ ਮਾਰ ਰਹੇ ਆ। ਹੂੰ। ਤੇ ਜਦੋਂ ਅਸੀਂ ਆਏ ਆ ਆ ਕੇ ਦੇਖਿਆ ਤੇ ਇਹਦੇ ਸਾਸੋਰਾ ਨੇ ਅੰਦਰੋਂ ਲੋਕ ਲਾਇਆ ਸੀਗਾ। ਹੂੰ। ਤੁਸੀਂ ਲੋਕ ਲਾ ਕੇ ਕੁੜੀ ਨੂੰ ਪੁੱਛ ਕੀਤੀ ਤੇ ਉਹਨਾਂ ਨੇ ਕਿਹਾ ਵੀ ਮੈਨੂੰ ਇਹਨਾਂ ਨੇ ਮੇਰੇ ਸਾਸੋਰਾ ਨੇ ਕੁੱਟ ਮਾਰ ਕੀਤੀ ਹੈ। ਹੂੰ। ਤੇ ਹੁਣ ਅਸੀਂ ਕੁੜੀ ਨੂੰ ਭੇਜਤਾ ਹਸਪੀਟਲ ਜੋ ਸੱਟਾਂ ਲੱਗੀਆਂ ਆ ਤੇ ਬਾਕੀ ਜੋ ਵੀ ਕਾਰਵਾਈ ਹੈਗੀ ਆ ਉਹ ਅਸੀਂ ਬਣਦੀ ਕਾਰਵਾਈ ਕਨੀ ਅਮਤ ਲਿਆਵਾਂਗੇ ਕੁੜੀ ਨੂੰ ਅੰਦਰ ਬੰਦ ਕਰਾ ਬਣਾਇਆ ਹੈ ਜਗਾ ਲੋਕ ਕੁੜੀ ਨੂੰ ਤੁਸੀਂ ਲੋਕ ਖਲਾਇਆ ਨਹੀਂ ਲੋਕ ਅਸੀਂ ਬਾਹਰੋਂ ਹੀ ਕੁੰਡਾ ਲਾਇਆ ਸੀਗਾ ਲੋਕ ਲੱਗਾ ਹੋਇਆ ਸੀ ਹਾਂ ਲੋਕ ਗੇਟ ਨੂੰ ਲੱਗਾ ਸੀ ਗੇਟ ਨੂੰ ਗੇਟ ਨੂੰ ਲੱਗਾ ਸੀ ਗੇਟ ਨੂੰ ਲੋਕ ਲਾਇਆ ਸੀ ਕੁੜੀ ਨੂੰ ਬਾਹਰ ਕੱਢ ਕੇ ਆਉਣ ਅਸੀਂ ਪੇਸਤਾ ਹਸਪੀਟਲ ਕੁੜੀ ਦੇ ਹਾਲਤ ਕਿਹੜਾ ਹੈ ਜੀ ਕੁੜੀ ਦੱਸਦੀ ਕਹਿੰਦੀ ਮੇਰੇ ਪੇਟ 'ਚ ਲੱਤ ਮਰੀ ਹੋਈ ਹੂੰ ਪ੍ਰੈਗਨੈਂਟ ਹੈ ਕੁੜੀ ਜੀ ਬਿਲਕੁਲ ਦੱਸਦੀ ਜਿਉਂਦੇ ਤੁਸਾਂ ਦਾ ਕੋਈ ਕਿਵੇਂ ਆ ਪ੍ਰੋਬਲਮ ਹੈ ਕਿਡਨੈਪਿੰਗ ਦਾ ਮਾਮਲਾ ਸੀ ਕਿ ਉਹਨਾਂ ਦਾ ਬਿਕਿਡਨੈਪ ਨਹੀਂ ਇਹਨਾਂ ਦਾ ਕੋਈ ਆਪਸੀ ਜਣਾ ਘਰੇਲੂ ਜਿਹੜਾ ਆ ਕਾਫੀ ਦੇਰ ਦਾ ਹੀ ਆ ਪ੍ਰ ਵਾੜਾ ਉਹ ਹੀ ਦੁਨੀ ਬਾਹਰ ਬੈਠੇ ਸੀ ਕੋਈ ਕੋ ਅੰਦਰ ਕੋਈ ਨਹੀਂ ਸੀਗਾ ਜਿਹੜਾ ਉਹਦਾ ਪੇਕਾ ਪਰਿਵਾਰ ਪੇਕਾ ਪਰਿਵਾਰ ਉਹ ਗੱਟਾ ਲੌਕ ਬਾਰਸ ਸੀ ਲੋਕ ਲਾਇਆ ਸੀ ਲੋਕ ਅੰਦਰ ਲਾਇਆ ਸੀ ਗਿੱਡ ਤੋਂ ਸੀ ਸੀ ਪੁੜੇ ਵਗੈਰਾ ਵੀ ਕੰਮ ਕੈਮਰੇ ਵਗੈਰਾ ਵੀ ਬੰਦ ਕੈਮਰੇ ਇਹ ਕਹਿੰਦੇ ਬੰਦ ਕੀਤੇ ਪਹਿਲਾਂ ਲਾਈਟ ਵੀ ਬੰਦ ਸੀ ਅੰਦਰ ਲਾਈਟ ਵੀ ਬੰਦ ਕੀਤੀ ਹੋਈ ਇੱਕ ਕੰਪਲੇਂਟ ਕੀਤੀ ਉਹਨੂੰ ਕਾਫੀ ਟਾਈਮ ਹੋ ਗਿਆ 2 2.5 ਘੰਟੇ ਬਾਅਦ ਪੁਲਿਸ ਪਹੁੰਚ ਰਹੀ ਹੈ ਉਹਦਾ ਕੀ ਕਾਰਨ ਰਿਹਾ ਜੀ ਕਿਉਂਕਿ ਇੱਥੇ ਅਸੀਂ ਬਾਹਰ 1.5 ਘੰਟੇ ਦਾ ਮੀਡੀਆ ਨੂੰ ਹੋ ਗਿਆ ਇੱਥੇ ਪਿੰਡ ਵਾਲੇ ਆ ਉਹਦੇ ਪੇਕਾ ਪਰਿਵਾਰ ਹੋ ਗਿਆ ਪੁਲਿਸ ਇਸਗੇ ਤੇ ਉਹਨਾਂ ਨੂੰ ਉਹਨਾਂ ট্রাক ਦੀ ਨੇ ਟੱਕਰ ਮਾਰੀ ਸੀ ਗੱਡੀ ਦੇ ਵਿੱਚ ਉਹ ਕਾਫੀ ਰੋਡ ਜਾਮ ਕੀਤਾ ਸੀਗਾ ਉਧਰ ਉਸ ਲਿਜਾ ਕੇ ਫਿਰ ਅਸੀਂ ਦਰਬਾਰ ਚ ਆਏ ਇਹ ਤੁਸੀਂ ਦੇਖਿਆ ਉਹਨਾਂ ਕੁੜੀ ਦੇ ਹਾਂ ਬੇਖ ਲੈ ਦੇ ਦੇ ਕੁੜੀ ਨੂੰ ਉਹਨੇ ਕੀ ਹੋ ਜਾਂਦੀ ਜ਼ਿੰਮੇਵਾਰ ਕੌਣ ਸੀ ਵੇਖ ਲਈ ਕੁੜੀ ਹੁਣ ਕੁੜੀ ਨੂੰ ਹਸਪਤਲ ਭੇਜਤਾ ਜੋ ਬਿਆਨ ਦੇਉਗੀ ਉਹ ਕਾਪੜਾ ਕੂਨੀ ਵਾਰ ਵੀ ਕਰਦੇ ਹਾਂ